ਨਾਭਾ ਸ਼ਹਿਰ ਵਿੱਚ ਅਛਰੂ ਰਾਮ ਨਾਮੀ ਵਪਾਰੀ ਤੋਂ ਮੋਟਰਸਾਈਕਲ ਸਵਾਰ ਤਿੰਨ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਵਪਾਰੀ ਦਾ ਐਕਟਿਵਾ ਤੇ ਉਸ ਤੋਂ 2 ਲੱਖ ਰੁਪਏ ਦੇ ਕਰੀਬ ਨਕਦੀ ਲੁੱਟਣ ਤੋਂ ਬਾਅਦ ਉਸ ਨੂੰ ਪੂਰੀ ਤਰ੍ਹਾਂ ਜ਼ਖਮੀ ਕਰਕੇ ਫਰਾਰ ਹੋ ਗਏ। ਪੁਲਿਸ ਨੇ ਬਰੀਕੀ ਨਾਲ ਜਾਂਚ ਕਰਕੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਅਸੀਂ ਕਿਉਂ ਵਾਰਦਾਤ ਨੂੰ ਤੁਸੀਂ ਅੰਜਾਮ ਦਿੱਤਾ?
ਹਾਂਜੀ।
ਕਿਉਂ ਵਾਰਦਾਤ ਨੂੰ ਅੰਜਾਮ ਦਿੱਤਾ? ਚੋਰੀ ਕਿਉਂ ਕੀਤੀ ਆ?
ਇਹ ਸਰ ਜੀ, ਹੁਣ ਇੱਕ ਮੁੰਡਾ ਜੇਲ੍ਹ ਚੋਂ ਆਇਆ ਸੀ ਜੀ। ਹਾਂਜੀ, ਉਹਦੇ ਕਹਿਣ ਤੇ ਕੀਤੀ ਸੀ। ਉਹ ਵੀ ਸਾਡੇ ਨਾਲ ਸੀ, ਮੈਂ ਵੀ ਨਾਲ ਸੀ ਜੀ। ਅਸੀਂ 6 ਜਣੇ ਸੀ ਸਰ ਜੀ। ਹਾਂਜੀ।
ਕਾਰਨ ਕੀ ਆ, ਕਿਉਂ ਕੀਤੀ ਆ?
ਹਾਂਜੀ।
ਕਾਰਨ ਕੀ ਹੈ ਕਰਨ ਦਾ?
ਕਾਰਨ ਜੀ ਕੁਛ ਨਹੀਂ ਜੀ ਸਰ ਜੀ, ਕਾਰਨ ਕਹਿੰਦੇ ਕੋਈ ਕੰਮ ਤੋੜਨਾ ਜੀ।
ਹੂੰ।
ਹਾਂਜੀ।
ਲੁੱਟ ਖੋਹ ਕਰਕੇ?
ਹਾਂਜੀ।
ਕੀ ਕੰਮ ਤੋੜਨਾ ਜੀ?
ਐ ਨਹੀਂ ਪਤਾ ਸਰ ਜੀ, ਕਮਲ ਨੂੰ ਪਤਾ ਜੀ। ਹਾਂਜੀ।
ਤੁਹਾਨੂੰ ਫਿਰ ਜਿਹੜਾ ਕਿ ਪੈਸੇ ਫਿਰ ਆਪਸ ਵਿੱਚ ਵੰਡੇ ਤੁਸੀਂ?
ਹਾਂਜੀ। ਹਾਂਜੀ।
ਜੇ ਐਕਟਿਵਾ ਕਿੱਥੇ, ਕਿਹੜੀ ਨਹਿਰ 'ਚ ਸੀ?
ਐਕਟਿਵਾ ਜਾਂ ਰੋਡ ਆ ਨਹਿਰ ਵਾਲੀ ਨਹਿਰ ਸੀ।
ਅੱਛਾ, ਤੁਹਾਨੂੰ ਐ ਸੀ ਵੀ ਕੋਈ ਪ੍ਰੂਫ ਸਾਡੇ ਖਿਲਾਫ ਰਹੇ ਨਾ ਕੋਈ?
ਕਮਲ ਨੇ ਸਿੱਟੀ ਸਰ ਜੀ। ਹਾਂਜੀ ਹਾਂਜੀ।
ਤੇ ਪਛਤਾਵਾ ਮੰਨਦੇ ਤੁਸੀਂ? ਤੁਹਾਡੀ ਤਾਂ ਉਮਰ ਵੀ ਛੋਟੀ ਆ, ਜਿਹੜੇ ਪਹਿਲੇ ਇਸ ਤਰ੍ਹਾਂ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਲੱਗ ਗਏ, ਪਛਤਾਵਾ ਮੰਨਦੇ ਹੋ?
ਪਛਤਾਵਾ ਹਾਂਜੀ।
ਸਿਰ ਤੇ ਕੀ ਮਾਰਿਆ ਸੀ ਉਹਦੇ?
ਸਿਰ ਤੇ ਹੀ ਗਰਾਰੀ ਮਾਰੀ ਸੀ ਜੀ।
ਹੈਂ?
ਗਰਾਰੀ ਮਾਰੀ ਸੀ।
ਮਾਤਾ ਵੀ ਡਿੱਗ ਗਈ ਸੀ ਉਹਦੇ?
ਹਾਂਜੀ, ਉਹਨੇ ਵੀ ਰਾਜੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀ ਸਰ ਜੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ 19 ਸਾਲ ਜੀ।
ਬਾਕੀਆਂ ਦੀ ਵੀ?
ਹਾਂਜੀ।
ਬਾਕੀਆਂ ਦੀ ਵੀ ਇੰਨੀ?
ਬਾਕੀ ਵੀ ਹਾਂਜੀ।
ਜਿੱਦਾਂ ਤੁਹਾਡੇ ਨੌਲੇਜ ਹੀ ਆ ਵੀ 3 ਜਨਵਰੀ ਨੂੰ ਰਾਤ ਨੂੰ ਕੋਈ 10 ਕੁ ਵਜੇ ਅਛਰੂ ਰਾਮ ਜੋ ਕਰਿਆਨੇ ਦਾ ਕੰਮ ਕਰਦਾ ਆਪਣਾ ਨਾਭਾ ਵਿਖੇ, ਉਹ ਆਪਣੀ ਮਾਤਾ ਨਾਲ ਜਦੋਂ ਦੁਕਾਨ ਦਾ ਸਾਰਾ ਕੰਮ ਕਾਰ ਨਿਬੇੜ ਕੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕੁਝ ਨੌਜਵਾਨਾਂ ਨੇ, ਅਣਪਛਾਤੇ ਨੌਜਵਾਨਾਂ ਨੇ ਉਹਦੀ ਸਕੂਟਰੀ ਐਕਟਿਵਾ ਦੇ ਵਿੱਚ ਟੱਕਰ ਮਾਰੀ ਤੇ ਉਹਨੂੰ ਥੱਲੇ ਸੁੱਟਿਆ ਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ 1,80,000 ਰੁਪਇਆ ਖੋਹ ਕੇ ਲੈ ਗਏ ਸਨ, ਜਿਸ ਤੇ SHO ਕੋਤਵਾਲੀ ਸਰਦਾਰ ਗੁਰਪ੍ਰੀਤ ਸਿੰਘ ਸਮਰਾਓ ਨੇ FIR ਦਰਜ ਕਰਕੇ ਇਸ ਮੁਕੱਦਮੇ ਦੀ ਤਫਤੀਸ਼ ਸ਼ੁਰੂ ਕੀਤੀ। ਕਿਉਂਕਿ ਅਨਨੋਨ ਬੰਦੇ ਸੀਗੇ, ਕੋਈ ਉਹਦੇ ਵਿੱਚ ਜਿਹੜਾ ਕਲੂ ਨਹੀਂ ਸੀ, ਪਰ ਫਿਰ ਵੀ ਨਾਭਾ ਪੁਲਿਸ ਨੇ ਕਾਫੀ ਜਿਹੜੀ ਆ ਮੁਸਤੈਦੀ ਨਾਲ ਅਤੇ ਮਿਹਨਤ ਨਾਲ ਇਹ ਕੇਸ ਜਿਹੜਾ ਟਰੇਸ ਕੀਤਾ। ਜਿਵੇਂ ਤੁਹਾਨੂੰ ਪਤਾ ਵੀ ਮਾਨਯੋਗ SSP ਸਾਹਿਬ ਵਰੁਣ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ ਨਾਭਾ ਪੁਲਿਸ ਹਮੇਸ਼ਾ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪਾਉਣ ਵਿੱਚ ਸਫਲ ਰਹੀ ਆ ਤੇ ਉਹਦੀ ਲੜੀ ਦੇ ਵਿੱਚ ਇਹਨਾਂ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਜੋ ਅਛਰੂ ਰਾਮ ਜਿਨ੍ਹਾਂ ਨਾਲ ਇਹ ਵਾਰਦਾਤ ਹੋਈ, ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਦੇ ਹੀ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸ ਘੋਰੀ, ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ 2-4 ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ ਪੰਜ ਛੇ ਸਾਥੀਆਂ ਨਾਲ ਜਿਹੜਾ ਹੈ ਰਲ ਕੇ ਕੀਤੀ, ਜਿਨ੍ਹਾਂ ਦੇ ਵਿੱਚ ਅਸੀਂ ਹੁਣ ਪੁਲਿਸ ਨੇ 6 ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈਗਾ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਬੰਦਾ ਜਿਹੜੇ ਹੈਗੇ ਆ ਉਹ ਫੜ ਚੁੱਕੇ ਹਾਂ ਤੇ ਉਹਨਾਂ ਤੋਂ ਅਸੀਂ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ, ਵਾਰਦਾਤ ਵਿੱਚ ਖੋਹੀ ਐਕਟੀਵਾ ਮਰੀ ਦੀ ਅਤੇ ਨਕਦੀ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈ ਹੈ ਤੇ ਬਾਕੀ ਜਿਹੜੇ ਦੋਸ਼ੀ ਰਹਿੰਦੇ ਹੈਗੇ ਨੇ, ਉਹਨਾਂ ਤੇ ਰੇਡਾਂ ਜਾਰੀ ਨੇ ਤੇ ਜਲਦੀ ਜਿਹੜੇ ਉਹ ਪੁਲਿਸ ਦੀ ਗ੍ਰਿਫਤ 'ਚ ਹੋਣਗੇ, ਕਿਉਂਕਿ ਇਹਨਾਂ ਵਿੱਚੋਂ ਇੱਕ ਦੋ ਮੁਲਜ਼ਮ ਨੇ ਉਹ ਪਹਿਲਾਂ ਆਲਰੇਡੀ ਜੇਲ੍ਹ ਦੇ ਵਿੱਚੋਂ ਜਾ ਚੁੱਕੇ ਨੇ ਤੇ ਹੁਣ ਬੇਲ ਤੇ ਹੈਗੇ ਨੇ ਤੇ ਉਹਨਾਂ ਦਾ ਅਸੀਂ ਜਲਦੀ ਤੋਂ ਜਲਦ ਜਿਹੜਾ ਆਪਣਾ ਫੜ ਕੇ ਗ੍ਰਿਫਤਾਰ ਕਰਾਂਗੇ।
ਤੇ ਮਾਲਕ ਤੇ ਵਰਕਰ ਦੇ ਵਿੱਚ ਕੀ ਸੀਗਾ, ਕਿਸ ਗੱਲ ਨੂੰ ਲੈ ਕੇ ਹੋਇਆ ਸੀ?
ਕਰਦੇ ਕਿਉਂ?
ਫਿਲਹਾਲ ਜੋ ਦੱਸ ਰਿਹਾ ਉਹ ਹੁਣ ਸੱਚ ਹੈ ਕਿ ਝੂਠ ਆ ਵੀ ਮੇਰੇ ਵੀ ਪੈਸੇ ਦੇਣੇ ਸੀ ਇਹਨੇ ਆਪਣਾ ਮਾਲਕ ਨੇ ਵੀ ਮੇਰੀ ਮਿਹਨਤ ਦਾ, ਪਰ ਜੋ ਮਾਲਕ ਨੇ ਕਿਹਾ ਉਹ ਇੱਦਾਂ ਦਾ ਕੋਈ ਸੀਨ ਨਹੀਂ ਸੀ। ਚਲੋ ਜੇ ਕੋਈ ਦੇਣ ਲੈਣ ਸੀਗਾ ਤਾਂ ਉਹ ਸਾਡੇ ਕੋਲੇ ਜਾਂ ਪਿੰਡ ਦੇ ਇੱਦਾਂ, ਪਰ ਜੋ ਐਕਸ਼ਨ ਸੀਗਾ ਰਾਤ ਨੂੰ ਮੂੰਹ ਬੰਨ੍ਹ ਕੇ ਲੁੱਟ ਕੇ ਲੈ ਕੇ ਜਾਣਾ, ਪੈਸੇ ਲੁੱਟਣੇ, 1,80,000 ਰੁਪਇਆ, ਸੱਟਾਂ ਮਾਰਨੀਆਂ, ਮਾਤਾ ਦੇ ਸੱਟਾਂ ਲੱਗੀਆਂ ਤੇ ਐਕਟਿਵਾ ਖੋਹੀ ਆ, ਉਹ ਜਿਹੜਾ ਅਸੀਂ ਬਰਾਮਦ ਕਰ ਲਿਆ।
ਯਸ਼ ਤੇ ਵੀ ਕੋਈ ਪਹਿਲਾਂ ਮਾਮਲਾ ਦਰਜ ਹੈ ਜੀ, ਜਿਹੜੇ ਮੁੰਡੇ ਨੇ ਕਰੀ ਹੈ?
ਇਹ ਤੇ ਪਹਿਲਾਂ ਇਹ ਵੀ ਕਾਫੀ ਪਹਿਲਾਂ ਲੜਾਈ ਝਗੜੇ ਕਰਦਾ ਸੀ ਤੇ ਪਹਿਲਾਂ FIR ਜਿਹੜੀ ਦਰਜ ਹੈ ਲੜਾਈ ਝਗੜੇ ਥਾਣਾ ਕੋਤਵਾਲੀ ਵਿੱਚ ਹੀ ਦਰਜ।
ਇਸ ਤੋਂ ਇਲਾਵਾ ਹੋਰ ਕੌਣ ਨੇ ਇਸ ਵਿੱਚ ਸ਼ਾਮਲ?
ਇਹਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇੱਕ ਜਸਨਦੀਪ ਸਿੰਘ ਹੈ, ਜਸਕੁਰੀ ਹੋ ਗਿਆ, ਰਾਜਾ ਭਾਊ ਹੋ ਗਿਆ, ਕਮਲ ਭਾਊ, ਦਵਿੰਦਰ ਸਿੰਘ ਗੱਗੂ, ਇਹ ਆਪ ਚਾਚੇ ਤਾਏ ਦੇ ਮੁੰਡੇ ਤਿੰਨੇ, ਇਹਨਾਂ ਦੇ ਪਰਚੇ ਨੇ। ਇਹਨਾਂ ਚੋਂ ਇੱਕ ਬੰਦਾ ਤਾਂ ਹੁਣ ਰੀਸੈਂਟਲੀ ਜੇਲ੍ਹ 'ਚ ਜਿਹੜੀ ਵਾਰਦਾਤ ਤੋਂ ਪਹਿਲਾਂ ਇਹ ਜੇਲ੍ਹ ਤੋਂ ਆਇਆ ਆਪਣਾ।
ਇਹ ਕੰਮ ਕਾਰ ਕੀ ਕਰਦੇ ਨੇ ਜੀ?
ਇਹ ਫਿਲਹਾਲ ਵਿਹਲੜ ਹੀ ਜ਼ਿਆਦਾ ਕਹਿੰਦੇ ਨੇ, ਵਿਹਲੜ ਆਪਣਾ ਤੁਹਾਨੂੰ ਪਤਾ ਵਾਰਦਾਤਾਂ ਕਰਦੇ ਨੇ, ਪਰ ਇਹਨਾਂ ਨੂੰ ਅਸੀਂ ਜਲਦੀ ਜਿਹੜੀ ਨਾਭਾ ਪੁਲਿਸ ਹੈ ਇਹਨਾਂ ਨੂੰ ਜਲਦੀ ਅੰਦਰ ਸਲਾਖਾਂ ਦੇ ਅੰਦਰ ਦਊਗੀ।
ਕੀ ਧਾਰਾ ਉਹਦੇ ਲਗਾਈ ਹੈ ਸਰ, ਜਿਹੜਾ ਮਾਮਲਾ ਦਰਜ ਹੋਇਆ?
ਇਹਨਾਂ ਦੇ ਖਿਲਾਫ ਜਿਹੜਾ ਅਸੀਂ ਪਰਚਾ ਦਰਜ ਕੀਤਾ ਸੀ 379 ਬੀ ਜਿਹੜੀ IPC ਕੋਤਵਾਲੀ ਥਾਣਾ ਵਿੱਚ ਦਰਜ ਕੀਤਾ ਵਾ, ਸੈਸ਼ਨ ਟ੍ਰਾਇਲ ਕੇਸ ਆ। ਤੇ ਅਸੀਂ ਬਾਕੀ ਜੋ ਸਾਡੀਆਂ ਐਵੀਡੈਂਸ ਨੇ ਪ੍ਰੋਪਰ ਜਿੱਦਾਂ ਰਿਕਵਰੀਆਂ ਹੋ ਗਈਆਂ, ਉਹ ਅਸੀਂ ਪੱਕਾ ਕੇਸ ਕਰਕੇ ਤੇ ਇਹਨਾਂ ਨੂੰ ਜਲਦੀ ਚਲਾਨ ਕਬੂਲ ਕਰਾਵਾਂਗੇ। ਤੇ ਹੁਣ ਜਿਹੜੇ ਮੁਲਜ਼ਮ ਨੇ ਉਹ ਅਸੀਂ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ।
ਕੋਈ ਰਿਮਾਂਡ?
ਦੌਰਾਨੇ ਪੁਲਿਸ ਰਿਮਾਂਡ ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਇਹਨਾਂ ਦੇ ਨਾਲ ਹੋਰ ਕਿਹੜੇ ਸਾਥੀ ਨੇ, ਉਹ ਸਾਰੇ ਅਸੀਂ ਪਤਾ ਕਰਾਂਗੇ।
ਜਦੋਂ ਤੁਸੀਂ
ਇਹਨਾਂ ਦੀਆਂ ਤਾਰਾਂ ਜੇਲ੍ਹ 'ਚ ਵੀ ਜੁੜੀਆਂ ਹੋਈਆਂ ਨੇ।
ਦੇਖੋ, ਇਹ ਚੈੱਕ ਕਰਨਾ ਜੀ ਆਪਣਾ ਉਹ, ਕਿਉਂਕਿ ਜੇਲ੍ਹ 'ਚ ਜਾ ਕੇ ਆਏ ਨੇ ਇਹ, ਇਹਨਾਂ ਦਾ ਰਿਕਾਰਡ ਅਸੀਂ ਖੰਗਾਲਾਂਗੇ ਤੇ ਜਿਹੜੀ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ।
ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ, ਇਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀ ਤੇ ਕਿੰਨੀ ਕੁ ਮੁਸ਼ਕਲ ਕਰਨੀ ਪਈ ਪੁਲਿਸ ਨੂੰ?
ਦੇਖੋ, ਜਦੋਂ ਰਾਤ ਨੂੰ ਇੱਕ ਤਾਂ ਲੇਟ ਨਾਈਟ ਸੀ, 10 ਵਜੇ ਸੀ, ਧੁੰਦ ਦਾ ਟਾਈਮ ਹੈਗਾ, ਕਾਫੀ ਪੁਲਿਸ ਵਾਸਤੇ ਮੁਸ਼ਕਲ ਸੀ। ਕੋਈ ਇਹਨਾਂ ਨੇ ਆਪਣਾ ਕੋਈ ਉੱਥੇ ਕੋਈ ਕਲੂ ਨਹੀਂ ਛੱਡਿਆ ਸੀ, ਪਰ ਫਿਰ ਵੀ ਇੰਸਪੈਕਟਰ ਸਾਹਿਬ ਨੇ, ਐਸਐਚਓ ਕੋਤਵਾਲੀ ਨੇ, ਇਹਨਾਂ ਦੀ ਟੀਮ ਨੇ ਇਹ ਕਾਫੀ ਟੈਕਨੀਕਲੀ ਅਤੇ ਆਪਣੇ ਸੋਰਸ ਲਾ ਕੇ ਜਿਹੜਾ ਇਹ ਕੇਸ ਪੇਸ਼ ਕੀਤਾ।
ਇਹ ਸਕੂਟਰੀ ਸਰ ਕਿੱਥੋਂ ਬਰਾਮਦ ਹੋਈ ਹੈ ਜੀ?
ਇਹ ਸਕੂਟਰੀ ਇਹਨਾਂ ਨੇ ਮਹਿਸ ਨਹਿਰ ਦੇ ਵਿੱਚ ਜਿਹੜੀ ਹੈਗੀ ਆ, ਉੱਥੋਂ ਬਰਾਮਦ ਕੀਤੀ ਆ, ਉੱਥੋਂ ਇਹ ਰਿਕਵਰ ਹੋ ਗਈ ਹੈ।
ਪੈਸੇ ਕੱਢ ਲਏ ਸੀ?
ਹਾਂਜੀ।
ਮਤਲਬ ਕਿ ਵਾਰਦਾਤ ਕਰਨ ਤੋਂ
ਐਕਟਿਵਾ 'ਚੋਂ ਪੈਸੇ?
ਹਾਂਜੀ, ਪੈਸੇ ਕੱਢ ਲਏ।
ਬਾਅਦ ਇਹਨਾਂ ਨੇ ਸਕੂਟੀ ਨਹਿਰ 'ਚ ਸਿੱਟਤੀ ਹੈ ਜੀ।
ਹਾਂਜੀ, ਤੇ ਜਿਹੜੇ ਪੈਸੇ ਸੀ ਉਹ ਇਹਨਾਂ ਨੇ ਆਪਸ 'ਚ ਜਿਹੜੇ ਸਾਰਿਆਂ ਨੇ 28-28 ਹਜ਼ਾਰ ਰੁਪਇਆ ਆਪਣੇ ਜੋ ਜਿੰਨਾ ਵੀ ਸੀਗਾ ਉਹ ਆਪਸ 'ਚ ਵੰਡ ਲਿਆ, ਕਿਉਂਕਿ ਜਦੋਂ ਕੰਬਾਈਨਡ ਕ੍ਰਾਈਮ ਕਰਦੇ ਆ ਤਾਂ ਪਹਿਲਾਂ ਸਲਾਹ ਕਰਦੇ ਨੇ ਵੀ ਹਾਂ, ਅਸੀਂ ਇੰਨੇ ਇੰਨੇ ਪੈਸੇ ਵੰਡਣੇ ਆ, ਪਰ ਉਹ ਅਸੀਂ ਤੁਸੀਂ ਦੇਖ ਹੀ ਲਿਆ, ਉਹ ਪੈਸੇ ਅਸੀਂ ਰਿਕਵਰ ਕਰ ਲਏ।